ਲੁਧਿਆਣੇ ਤੋਂ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈ। ਸਾਰੇ ਲੁਧਿਆਣੇ ਦੇ ਵਾਸੀ, ਹਲਕਾ ਲੁਧਿਆਣੇ ਦੇ ਸਾਰੇ ਉਹਨਾਂ ਨੂੰ ਲਾਈਕ ਕਰਦੇ ਨੇ ਔਰ ਉਹਨਾਂ ਨੂੰ ਪਸੰਦ ਕਰਦੇ ਨੇ, ਤੇ ਇਸ ਕਰਕੇ ਮੈਂ ਦੱਸ ਰਿਹਾ ਕਿ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜੀ ਬਹੁਤ ਅੱਛੀ ਲੀਡ ਨਾਲ ਜਿੱਤ ਹਾਸਲ ਕਰਨਗੇ। ਬੀਜੇਪੀ ਜੋ ਹੈ, ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ ਹੈ। ਔਰ ਦੂਸਰੀ ਗੱਲ ਮੈਂ ਇਹ ਰਖਾ ਕਰਾਂ ਕਿ ਜੋ ਇਹਨਾਂ ਦੀ ਨੀਤੀ ਹੈ ਤੇ ਆਪਣੇ ਹਿੰਦੁਸਤਾਨ ਦੀਆਂ ਪਹਿਲਵਾਨ ਲੜਕੀਆਂ ਜਿਹੜੀਆਂ ਕਿ ਵਰਲਡ ਦੇ ਵਿੱਚ ਆਪਣਾ ਨਾਮ ਹਾਸਲ ਕਰਕੇ ਆਉਂਦੀਆਂ ਨੇ, ਉਹਨਾਂ ਦੇ ਨਾਲ ਬੀਜੇਪੀ ਦੇ ਨੇਤਾ ਹੀ ਉਹਨਾਂ ਨਾਲ ਗਲਤ ਵਿਵਹਾਰ ਕਰਕੇ ਹੈ ਔਰ ਸੱਤਾ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਕੋਈ ਵੀ ਪੁੱਛ ਨਹੀਂ ਰਿਹਾ। ਬਾਈ ਦੇ ਵਿੱਚ ਸੱਤਾ ਦੇ ਵਿੱਚ ਸਰਕਾਰ ਲੈ ਕੇ ਆਂਦੀ ਹੈ। ਆਪ ਨੂੰ ਮੈਨੂੰ ਪਤਾ ਹੈ, ਸਭ ਨਾਗਰਿਕ ਨੂੰ ਪਤਾ ਹੈ ਕਿ ਦੁਨੀਆ ਬਦਲਾਅ ਚਾਹੁੰਦੀ ਸੀ ਔਰ ਬਦਲਾਅ ਦੀ ਖਾਤਰ ਇਹਨਾਂ ਨੇ ਕੋਈ ਬਦਲਾਅ ਨਹੀਂ ਲਿਆ। ਅੱਜ ਦੁਨੀਆ ਇਹਨਾਂ ਦੇ ਢਾਈ ਸਾਲ ਦੇ ਕਾਰਜਕਾਲ ਤੋਂ ਤੰਗ ਹੋ ਚੁੱਕੀ ਹੈ। ਅਕਾਲੀ ਦਲ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਲੋਕਾਂ ਦੇ, ਸਿੱਖਾਂ ਦੇ ਸਮਾਜ ਦੇ ਵਿੱਚ ਇੱਕ ਭਾਵਨਾ ਹੈ, ਉਹ ਭਾਵਨਾ ਦੇ ਕਰਕੇ ਲੋਕਾਂ ਦੇ ਦਿਲਾਂ ਤੋਂ ਅਕਾਲੀ ਦਲ ਜੋ ਹੈ ਉਤਰ ਚੁੱਕਿਆ ਹੈ।
Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਦੁਬਾਰਾ ਲੈ ਕੇ ਆਏ ਹੈਗੇ ਜੀ ਰਾਜਾ ਵੜਿੰਗ ਸਾਹਿਬ ਦੇ ਫੁੱਲਾਂ ਵਾਲੇ ਦਫ਼ਤਰ ਦੇ ਵਿੱਚ। ਅੱਜ ਇੱਕ ਅੰਕਲ ਸਾਡੇ ਨਾਲ ਹੈਗੇ ਆ, ਉਹਨਾਂ ਤੋਂ ਪੁੱਛਦੇ ਆ ਕੀ ਲੱਗਦਾ ਪਿਆ ਹੈ ਕਿ ਕਿਹਦੀ ਲਹਿਰ ਹੈਗੀ ਆ। ਆਓ ਚਲੋ ਮੇਰੇ ਨਾਲ। ਅੰਕਲ ਜੀ, ਹੁਣ ਰਾਜਾ ਵੜਿੰਗ ਸਾਹਿਬ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ, ਬਾਕੀ ਪਾਰਟੀਆਂ ਨੇ ਵੀ ਜ਼ੋਰ ਲਾਇਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜਿਹੜੀ ਹੈਗੀ ਹੈ ਲੋਕਾਂ ਦੇ ਹੱਲ ਕਰਾਵੇਗੀ, ਪਾਰਲੀਮੈਂਟ ਦੇ ਵਿੱਚ ਵਧੀਆ ਆਵਾਜ਼ ਚੱਕੀ ਜਾਏਗੀ? ਤੁਸੀਂ ਕੀ ਕਹੋਗੇ ਜੀ?
ਅੱਜ ਤੱਕ ਹਿੰਦੁਸਤਾਨ ਦੇ ਵਿੱਚ ਛੇ ਪੜਾਅ ਦੇ ਵਿੱਚ ਵੋਟਾਂ ਪੈ ਚੁੱਕੀਆਂ ਨੇਗੀਆਂ ਔਰ ਜੋ ਮੀਡੀਆ ਤੋਂ ਜਾਂ ਸਰਵੇ ਤੋਂ ਲੱਗ ਰਿਹਾ ਹੈ ਕਿ ਜੋ ਕਾਂਗਰਸ ਹੈ ਸਾਰੇ ਪਾਸੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਲਈ ਹੈ। ਔਰ ਮੈਂ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਤੋਂ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈ। ਸਾਰੇ ਲੁਧਿਆਣੇ ਦੇ ਵਾਸੀ, ਹਲਕਾ ਲੁਧਿਆਣੇ ਦੇ ਸਾਰੇ ਉਹਨਾਂ ਨੂੰ ਲਾਈਕ ਕਰਦੇ ਨੇ ਔਰ ਉਹਨਾਂ ਨੂੰ ਪਸੰਦ ਕਰਦੇ ਨੇ, ਤੇ ਇਸ ਕਰਕੇ ਮੈਂ ਦੱਸ ਰਿਹਾ ਕਿ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜੀ ਬਹੁਤ ਅੱਛੀ ਲੀਡ ਨਾਲ ਜਿੱਤ ਹਾਸਲ ਕਰਨਗੇ।
ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕੀ ਜਿਹੜੇ ਕਿਹੜੇ ਮੁੱਦਿਆਂ ਤੇ ਪਰੇਸ਼ਾਨ ਹੈਗੇ ਆ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਰਾਜਾ ਵੜਿੰਗ ਸਾਹਿਬ ਨੂੰ ਵੋਟ ਪਾਉਣਗੇ?
ਦੇਖੋ, ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਆਈ ਨੂੰ ਦਸ ਸਾਲ ਹੋ ਗਏ ਨੇ। ਉਹ ਦਸ ਸਾਲ ਦੇ ਵਿੱਚ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਸ ਦੇ ਨਾਲ ਲੋਕਾਂ ਦਾ ਔਰ ਜਨਤਾ ਦਾ ਮਨ ਜਿੱਤਿਆ ਹੋਵੇ। ਜੀਐਸਟੀ ਲਾ ਕੇ ਲੋਕਾਂ ਨੂੰ ਬਹੁਤ ਹੀ ਬੇਰੁਜ਼ਗਾਰ ਹੋਣਾ ਪਿਆ ਔਰ ਜੋ ਨੋਟਬੰਦੀ ਹੋਈ ਹੈ, ਨੋਟਬੰਦੀ ਦੇ ਉੱਤੇ ਵੀ ਲੋਕ ਬੇਘਰੋਂ ਬੇਘਰ ਹੋ ਗਏ ਨੇ ਔਰ ਉਹਨਾਂ ਦੇ ਕਈ ਬੰਦੇ ਨੇ ਇਹੋ ਜਿਹੇ ਨੇ ਜਿਨ੍ਹਾਂ ਦੇ ਹੱਥੋਂ ਆਪਣੀਆਂ ਨੌਕਰੀਆਂ ਚਲੀਆਂ ਗਈਆਂ, ਰੁਜ਼ਗਾਰ ਚਲਾ ਗਿਆ। ਉਸ ਤੋਂ ਬਾਅਦ ਵਿੱਚ ਜੋ ਕਰੋਨਾ ਆਇਆ, ਕੋਵਿਡ ਨਾਈਨਟੀਨ, ਉਹਦੇ ਵਿੱਚ ਤਾਂ ਲੋਕਾਂ ਦਾ ਬੇਰੋ ਲੋਕ ਬੇਰੁਜ਼ਗਾਰ ਵੀ ਹੋ ਗਏ ਨੇ ਔਰ ਲੋਕ ਬੇਘਰ ਵੀ ਹੋ ਗਏ ਨੇ ਔਰ ਬਹੁਤ ਬਿਮਾਰੀਆਂ ਦੇ ਨਾਲ ਲੋਕ ਜੋ ਹੈ ਆਪਣੇ ਮੌਤ ਦੇ ਘਾਟ ਚਲੇ ਗਏ ਹਨ ਤੇ ਜਿਸ ਕਰਕੇ ਬੀਜੇਪੀ ਜੋ ਹੈ, ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ ਹੈ। ਔਰ ਦੂਸਰੀ ਗੱਲ ਮੈਂ ਇਹ ਰਖਾ ਕਰਾਂ ਕਿ ਜੋ ਇਹਨਾਂ ਦੀ ਨੀਤੀ ਹੈ ਜੇ ਆਪਣੇ ਹਿੰਦੁਸਤਾਨ ਦੀਆਂ ਪਹਿਲਵਾਨ ਲੜਕੀਆਂ ਜਿਹੜੀਆਂ ਕਿ ਵਰਲਡ ਦੇ ਵਿੱਚ ਆਪਣਾ ਨਾਮ ਹਾਸਲ ਕਰਕੇ ਆਉਂਦੀਆਂ ਨੇ, ਉਹਨਾਂ ਦੇ ਨਾਲ ਬੀਜੇਪੀ ਦੇ ਨੇਤਾ ਹੀ ਉਹਨਾਂ ਨਾਲ ਗਲਤ ਵਿਵਹਾਰ ਕਰਕੇ ਹੈ ਔਰ ਸੱਤਾ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਕੋਈ ਵੀ ਪੁੱਛ ਨਹੀਂ ਰਿਹਾ। ਔਰ ਲੋਕ ਬੀਬੀਆਂ ਜਿਹੜੀਆਂ ਹੈਗੀਆਂ, ਉਹ ਬੇਟੀਆਂ ਨੇਗੀਆਂ, ਉਹ ਜੰਤਰ ਮੰਤਰ ਤੇ ਇਨਸਾਫ ਮੰਗਦੀਆਂ ਨੇ, ਅੱਜ ਤੱਕ ਉਹਨਾਂ ਨੂੰ ਕਦੇ ਇਨਸਾਫ ਨਹੀਂ ਮਿਲਿਆ। ਪੰਜਾਬ ਦਾ ਸੱਤ ਸੌ ਪੰਜਾਹ ਕਿਸਾਨ ਆਪਣੇ ਕਾਨੂੰਨੀ ਹੱਕ ਦੇ ਵਿੱਚ ਆਪਣੇ ਜਾਨਾਂ ਕੁਰਬਾਨ ਕਰ ਗਿਆ, ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਅੱਜ ਉਸ ਤੋਂ ਬਾਅਦ ਕਰੀਏ ਗੱਲ ਪੰਜਾਬ ਦੀ। ਪੰਜਾਬ ਦੇ ਵਿੱਚ ਬਦਲੇ ਦੀ ਭਾਵਨਾ, ਬੀਜੇਪੀ ਕੋਲ ਬਦਲੇ ਦੀ ਭਾਵਨਾ ਹੈ। ਔਰ ਤੁਸੀਂ ਦੇਖਿਆ ਹੋਊਗਾ ਫਰੀਦਕੋਟ ਤੋਂ ਹੰਸਰਾਜ ਹੰਸ, ਜਿਨ੍ਹਾਂ ਨੇ ਬਹੁਤ ਹੀ ਇੱਕ ਆਪਣੀ ਵਿਚਾਰਧਾਰਾ ਜੋ ਪ੍ਰਗਟ ਕੀਤੀ ਹੈ, ਉਹ ਬਹੁਤ ਗਲਤ ਵਿਚਾਰਧਾਰਾ ਹੈ ਕਿ ਸਾਡੀ ਦੋ ਤਰੀਕ ਆਉਣ ਦਿਓ, ਉਸ ਤੋਂ ਬਾਅਦ ਵਿੱਚ ਅਸੀਂ ਤੁਹਾਨੂੰ ਮਿਲਾਂਗੇ। ਹੋਰ ਮੈਂ ਦੂਸਰੀ ਗੱਲ ਦੱਸਾਂ, ਰਵਨੀਤ ਬਿੱਟੂ ਜੀ, ਰਵਨੀਤ ਬਿੱਟੂ ਜੀ ਵੀ ਇਹੀ ਗੱਲ ਕਹਿ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਜੇ ਸਰਕਾਰ ਬੀਜੇਪੀ ਆਉਂਦੀ ਹੈ ਤਾਂ ਉਹ ਬਦਲੇ ਦੀ ਭਾਵਨਾ ਨਾਲ ਆਏਗੀ ਔਰ ਲੋਕਾਂ ਦਾ ਜੋ ਬੇ ਲੋਕਾਂ ਨੂੰ ਬੇਰੁਜ਼ਗਾਰ ਕਰਨਗੇ ਔਰ ਲੋਕਾਂ ਦੇ ਕੋਲੋਂ ਆਪਣਾ ਜੋ ਹੈ ਹੱਕ ਖੋਹਣਗੇ। ਤੇ ਉਹਨਾਂ ਨੇ ਬਿੱਟੂ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਡੀ ਸਰਕਾਰ ਆਉਣ ਦਿਓ ਸਹੀ, ਅਸੀਂ ਜਿਹੜੇ ਕਿਸਾਨਾਂ ਨੂੰ ਦੋ ਟੋਟਰੂ ਲੈ ਕੇ ਘੁੰਮ ਰਹੇ ਨੇ ਔਰ ਉਹਨਾਂ ਨੂੰ ਅਸੀਂ ਮਿਲਾਂਗੇ, ਅਸੀਂ ਉਹਨਾਂ ਦੇ ਨਾਂ ਦਰਜ ਕਰ ਰਹੇ ਹਾਂ, ਅਸੀਂ ਨਾਂ ਨੋਟ ਕਰ ਰਹੇ ਹਾਂ। ਬਾਕੀ ਰਹੀ ਜਲੰਧਰ ਦੀ ਗੱਲ, ਜਲੰਧਰ ਤੋਂ ਵੀ ਗੱਲ ਜੋ ਸ਼ੀਲ ਰਿੰਕੂ ਜੀ ਨੇ, ਉਹਨਾਂ ਦੇ ਵੀ ਇਹੀ ਬਿਆਨ ਨੇ। ਇਹਦਾ ਮਤਲਬ ਇਹ ਹੋਇਆ ਕਿ ਜੋ ਬੀਜੇਪੀ ਦੀ ਵਿਚਾਰਧਾਰਾ ਹੈ ਉਹ ਬਦਲੇ ਦੀ ਵਿਚਾਰਧਾਰਾ ਹੈ ਔਰ ਵਿਰੋਧੀ ਧਾਰਾ ਹੈ। ਤੇ ਦੂਸਰੀ ਅਗਲੀ ਗੱਲ ਮੈਂ ਕਰਾਂ ਬੀਜੇਪੀ ਦੀ, ਤੇ ਦੋਸਤੋ ਜੇਕਰ ਮੀਡੀਆ ਦੇ ਰਾਹੀਂ ਔਰ ਜੋ ਵੱਡੇ ਆਪਣੇ ਐਡਵੋਕੇਟ ਨੇ, ਸੁਪਰੀਮ ਕੋਰਟ ਦੇ ਜੱਜ ਨੇ, ਉਹਨਾਂ ਦੇ ਵਿਚਾਰਧਾਰਾ ਨਾਲ, ਗਵਰਨਰ ਦੀ ਵਿਚਾਰਧਾਰਾ ਦੇ ਨਾਲ ਕਿ ਜੇਕਰ ਬੀਜੇਪੀ ਦੁਬਾਰਾ ਸੱਤਾ ਦੇ ਵਿੱਚ ਆ ਜਾਂਦੀ ਹੈ ਤੀਸਰੀ ਵਾਰ, ਤਾਂ ਸੰਵਿਧਾਨ ਖਤਮ ਹੋ ਜਾਏਗਾ, ਲੋਕਤੰਤਰ ਖਤਮ ਹੋ ਜਾਏਗਾ, ਬੇਰੁਜ਼ਗਾਰੀ ਹੋਰ ਵੱਧ ਜਾਏਗੀ, ਲੋਕ ਘਰੋਂ ਬੇਘਰ ਹੋ ਜਾਣਗੇ। ਜੋ ਕਹਿੰਦੇ ਬੱਚੀ ਪੜ੍ਹਾਓ, ਬੱਚੀ ਬੱਚੀ ਬਚਾਓ, ਉਹਦੇ ਨਾਂ ਤੇ ਇੱਕ ਪਾਸੇ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਨੇ, ਇੱਕ ਪਾਸੇ ਬੱਚਿਆਂ ਨਾਲ ਗਲਤ ਕੰਮ ਹੋ ਰਹੇ ਨੇ। ਮਨੀਪੁਰ ਦੇ ਵਿੱਚ ਦੇਖ ਲਓ, ਪੰਜਾਬ ਦੇ ਵਿੱਚ ਦੇਖ ਲਓ, ਹਾਥਰਸ ਦੇ ਵਿੱਚ ਦੇਖ ਲਓ, ਤੇ ਇਹ ਜੋ ਕੰਮ ਹੋ ਰਹੇ ਨੇ ਹੈਂ ਬੇਟੀਆਂ ਨਾਲ, ਕੋਈ ਬੇਟੀਆਂ ਦੀ ਸੇਫਟੀ ਨਹੀਂ ਹੈ, ਕੋਈ ਬੱਚਿਆਂ ਦਾ ਉਹ ਹੈ ਭਵਿੱਖ ਨੇ ਉਹਦਾ ਨਹੀਂ ਹੈ। ਲੋਕ ਅੱਜ ਆਪਣੇ ਇਲਾਜ ਦੀ ਖਾਤਰ ਦੇ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੰਤਰੀ ਖੁਦ ਜਾਂਦੇ ਨੇ ਤੇ ਜਿਹੜਾ ਕਹਿੰਦੇ ਨੇ ਅੱਜ ਵਿਕਾਸ ਹੈ, ਵਿਕਾਸ ਦਾ ਕਾਹਦਾ ਵਿਕਾਸ ਹੈ? ਐਜੂਕੇਸ਼ਨ ਖਾਤਰ ਤਾਂ ਬਾਹਰ ਜਾਂਦੇ ਆ, ਇਲਾਜ ਕਰਾਉਣ ਦੀ ਖਾਤਰ ਤਾਂ ਬਾਹਰ ਜਾਂਦੇ ਆ। ਇਸ ਕਰਕੇ ਮੈਂ ਦੋਨੇ ਹੱਥ ਜੋੜ ਕੇ ਸਾਰੇ ਪੰਜਾਬ ਦੇ ਅੱਜ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਮੇਰੇ ਨੌਜਵਾਨ ਵੀਰਾਂ ਨੂੰ, ਮੇਰੇ ਬਜ਼ੁਰਗ ਪਿਤਾ ਦੇ ਸਮਾਨ ਬਜ਼ੁਰਗਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜੀ ਨੂੰ ਆਪਣੀ ਵੋਟ ਪਾ ਕੇ ਇੱਕ ਚੰਗੀ ਲੀਡ ਨਾਲ ਜਿੱਤ ਹਾਸਲ ਕਰਕੇ ਇਹਨੂੰ ਆਪਾਂ ਸੰਸਦ ਦੇ ਵਿੱਚ ਭੇਜੀਏ। ਮੈਂ ਇਹ ਬੇਨਤੀ S C, S T, O B C, general ਅਤੇ ਮੇਰੇ ਪ੍ਰਵਾਸੀ ਵੀਰ, ਮੇਰੀਆਂ ਪ੍ਰਵਾਸੀ ਭੈਣਾਂ ਔਰ ਆਦੀਵਾਸੀ ਜੋ ਸਾਰੇ ਸਮਾਜ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਪਹਿਲੀ ਜੂਨ ਨੂੰ ਹੱਥ ਪੰਜੇ ਦਾ ਬਟਨ ਦਬਾ ਕੇ ਰਾਜਾ ਵੜਿੰਗ ਜੀ ਨੂੰ ਅੱਛੀ ਲੀਡ ਨਾਲ ਜਿਤਾ ਕੇ ਸੰਸਦ ਵਿੱਚ ਭੇਜੋ। ਅਗਲੀ ਗੱਲ ਰਹੀ ਆਪ ਆਦਮੀ ਸਰਕਾਰ ਦੀ। ਆਪ ਆਦਮੀ ਸਰਕਾਰ ਦੀ ਗੱਲ ਤੁਹਾਡੇ ਵੱਲੋਂ ਵੱਲੋਂ ਕਿਸੇ ਕੋਲੋਂ ਛੁਪੀ ਨਹੀਂ ਹੋਈ। ਆਪ ਨੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਸੱਤਾ ਦੇ ਵਿੱਚ ਸਰਕਾਰ ਲੈ ਕੇ ਆਂਦੀ ਹੈ, ਆਪ ਨੂੰ ਮੈਨੂੰ ਪਤਾ ਹੈ, ਸਭ ਨਾਗਰਿਕ ਨੂੰ ਪਤਾ ਹੈ ਕਿ ਦੁਨੀਆ ਬਦਲਾਅ ਚਾਹੁੰਦੀ ਸੀ ਔਰ ਬਦਲਾਅ ਦੀ ਖਾਤਰ ਇਹਨਾਂ ਨੇ ਕੋਈ ਬਦਲਾਅ ਨਹੀਂ ਲਿਆ। ਅੱਜ ਦੁਨੀਆ ਇਹਨਾਂ ਦੇ ਢਾਈ ਸਾਲ ਦੇ ਕਾਰਜਕਾਲ ਤੋਂ ਤੰਗ ਹੋ ਚੁੱਕੀ ਹੈ ਔਰ ਦੇਖ ਚੁੱਕੀ ਹੈ ਕਿ ਕਿਆ ਬਦਲਾਅ ਹੋਇਆ। ਇਹਨਾਂ ਦੇ ਕੋਲੇ ਵੀ ਬਦਲੇ ਦੀ ਭਾਵਨਾ ਰਹੀ ਹੈ।
ਹਾਂਜੀ
ਉਹਨਾਂ ਨੇ ਕਿਹਾ ਸੀਗਾ, ਬੀਬੀਆਂ ਦਾ ਮਨ ਜਿੱਤਿਆ ਆਪ ਆਦਮੀ ਪਾਰਟੀ ਨੇ। ਉਹਨਾਂ ਨੇ ਕਿਹਾ ਸੀ ਕਿ ਅਸੀਂ ਹਜ਼ਾਰ ਰੁਪਈਆ ਪੈਨਸ਼ਨ ਵਧਾਵਾਂਗੇ। ਅੱਜ ਬੀਬੀਆਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਸਾਰੀਆਂ ਇਸ ਚੀਜ਼ ਤੋਂ ਨਫ਼ਰਤ ਕਰਦੀਆਂ ਨੇ। ਔਰ ਜੋ ਰਾਸ਼ਨ ਕਾਰਡ ਹੈ ਇਹਨਾਂ ਦਾ ਦਸ ਲੱਖ, ਭਗਵੰਤ ਮਾਨ ਸਾਹਿਬ ਦੇ ਆਪ ਦੇ ਬਿਆਨ ਹੈ ਕਿ ਅਸੀਂ ਦਸ ਲੱਖ ਰਾਸ਼ਨ ਜੋ ਹੈ ਕਾਰਡ ਜੋ ਕੱਟਿਆ ਸੀ ਉਸ ਨੂੰ ਲਾਗੂ ਕਰ ਦਾਂਗੇ। ਇਹਦਾ ਮਤਲਬ ਉਹਨਾਂ ਨੇ ਦਸ ਲੱਖ ਰਾਸ਼ਨ ਕਾਰਡ ਕੱਟਤਾ। ਅੱਜ ਜੋ ਅਨਾਜ ਮਿਲਦਾ ਸੀਗਾ, ਅਨਾਜ ਦੀ ਵੀ ਸਕੇਲ ਜੋ ਹੈ, ਮਾਤਰਾ ਹੈ, ਉਹ ਵੀ ਜੋ ਗਰੀਬਾਂ ਨੂੰ ਦੇ ਰਹੀ ਆ, ਉਹ ਵੀ ਸਰਕਾਰ ਨੇ ਘਟਾ ਦਿੱਤੀ ਹੈ। ਬਾਕੀ ਰਿਹਾ ਸੀਐਮ, ਸੀਐਮ ਸਾਹਿਬ ਕਿਹਾ ਵੀ ਬਣਾਵਾਂਗੇ, ਤਾਂ ਹਜੇ ਤੱਕ ਇਹਨਾਂ ਤੋਂ ਸੀਐਮ ਸਾਹਿਬ ਵੀ ਨਹੀਂ ਬਣਿਆ। ਔਰ ਜੋ ਲੋਕ ਬਾਹਰ ਬਾਹਰਲੇ ਸੂਬਿਆਂ ਦੇ ਲੋਕ ਨੇ, ਉਹ ਸਾਡੇ ਪੰਜਾਬ ਵਿੱਚ ਨੌਕਰੀ ਕਰਨ ਵਾਸਤੇ ਆ ਰਹੇ ਆ ਔਰ ਸਾਡੇ ਪੰਜਾਬ ਦੇ ਨੌਕ ਜੋ ਲੋਕ ਨੇ ਉਹ ਨੌਕਰੀ ਨੂੰ ਤਰਸ ਰਹੇ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਇੰਗਲੈਂਡ ਤੋਂ ਲੋਕ ਲੋਕ ਨੌਕਰੀ ਕਰਨ ਆਉਣਗੇ, ਬਾਹਰਲੇ ਦੇਸ਼ ਤੋਂ ਨੌਕਰੀ ਕਰਨ ਆਉਣਗੇ। ਅੱਜ ਕੌਣ ਆਇਆ ਬਾਹਰਲੇ ਦੇਸ਼ ਤੋਂ ਨੌਕਰੀ ਕਰਨ ਵਾਸਤੇ? ਕੋਈ ਕਹਿੰਦੇ ਸੀ ਇੰਡਸਟਰੀ ਲਿਆਵਾਂਗੇ, ਕੋਈ ਵੱਡੀ ਫੈਕਟਰੀ ਲਿਆਵਾਂਗੇ ਜਿਸ ਨਾਲ ਬੇਰੁਜ਼ਗਾਰੀ ਖਤਮ ਹੋਏਗੀ। ਅੱਜ ਤੱਕ ਢਾਈ ਸਾਲਾਂ ਦੇ ਵਿੱਚ ਕੋਈ ਇਹੋ ਜਿਹੀ ਉਦਯੋਗ ਨਹੀਂ, ਫੈਕਟਰੀ ਨਹੀਂ ਆਈ, ਇਹੋ ਜਿਹੀ ਇੰਡਸਟਰੀ ਨਹੀਂ ਆਈ ਜਿੱਥੇ ਲੋਕਾਂ ਨੂੰ ਕੋਈ ਆਪਣਾ ਰੁਜ਼ਗਾਰ ਮਿਲਿਆ ਹੋਵੇ। ਬਾਕੀ ਰਹੀ ਅਕਾਲੀ ਦਲ ਦੀ ਗੱਲ, ਅਕਾਲੀ ਦਲ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਲੋਕਾਂ ਦੇ, ਸਿੱਖਾਂ ਦੇ ਸਮਾਜ ਦੇ ਵਿੱਚ ਇੱਕ ਭਾਵਨਾ ਹੈ, ਉਹ ਭਾਵਨਾ ਦੇ ਕਰਕੇ ਲੋਕਾਂ ਦੇ ਦਿਲਾਂ ਤੋਂ ਅਕਾਲੀ ਦਲ ਜੋ ਹੈ ਉਤਰ ਚੁੱਕਿਆ ਹੈ। ਹੈ ਅੱਗੇ ਬਾਕੀ ਸਾਰਾ ਮੀਡੀਆ ਸਾਹਿਬ ਆਪ ਖੁਦ ਤੁਸੀਂ ਜਾਣਦੇ ਹੋ।
ਅੰਕਲ, ਤੁਸੀਂ ਹਰ ਪਾਰਟੀ ਬਾਰੇ ਇੰਨਾ ਜਾਣਦੇ ਹੋ ਤੇ ਤੁਹਾਡੇ ਵਿਚਾਰ ਦੇ ਨਾਲ ਰਾਜਾ ਵੜਿੰਗ ਸਾਹਿਬ, ਕਿਉਂਕਿ ਇੱਕ ਯੰਗ ਪਰਸਨ ਵੀ ਨੇ, ਐਨਰਜੀ ਉਹਨਾਂ ਕੋਲ ਬਹੁਤ ਜ਼ਿਆਦਾ ਹੈ, ਜੇ ਉਹ ਪਾਰਲੀਮੈਂਟ ਦੇ ਵਿੱਚ ਜਾਣਗੇ ਤੇ ਉਹ ਵਧੀਆ ਆਵਾਜ਼ ਚੱਕ ਪਾਣਗੇ ਬਾਕੀਆਂ ਦੇ ਕੰਪੈਰੀਟਿਵਲੀ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ ਵਿਦ ਏਜ? ਕੀ ਬੈਨੀਫਿਟ ਹੈ?
ਮੈਂ ਉਮੀਦ ਮੈਂ ਉਮੀਦ ਰੱਖਦਾ ਵਾਂ ਰਾਜਾ ਵੜਿੰਗ ਸੇ ਵੜਿੰਗ ਸਾਹਿਬ
ਹਾਂਜੀ
ਪੰਜਾਬ ਦੇ ਜੋ ਮੁੱਦੇ ਨੇ, ਪੰਜਾਬ ਦੀ ਇੰਡਸਟਰੀ ਹੋਵੇ, ਪੰਜਾਬ ਦੀ ਸਿਹਤ ਸਿਹਤ ਹੋਵੇ ਔਰ ਪੰਜਾਬ ਦੀ ਐਜੂਕੇਸ਼ਨ ਹੋਵੇ ਔਰ ਪੰਜਾਬ ਦਾ ਵਿਕਾਸ ਹੋਵੇ, ਉਹਦੇ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਨਗੇ ਔਰ ਪੰਜਾਬ ਦੇ ਵਿੱਚ ਅੱਛੇ ਤੋਂ ਅੱਛਾ ਪ੍ਰੋਜੈਕਟ ਲਿਆ ਕੇ ਪੰਜਾਬ ਦਾ ਵਿਕਾਸ ਕਰਨਗੇ।
ਹਾਂਜੀ,
ਉਹ ਆਪਣੀ ਆਵਾਜ਼ ਨੂੰ ਬੁਲੰਦ ਕਰਨਗੇ। ਉਹਨਾਂ ਵਿੱਚ ਕਾਬਲੀਅਤ ਹੈ, ਉਹ ਬਹੁਤ ਹੀ ਅੱਛੇ ਕੈਂਡੀਡੇਟ ਨੇ ਔਰ ਇੱਕ ਕਾਬਲੀਅਤ ਰੱਖਦੇ ਨੇ।
ਤੁਸੀਂ ਅੰਕਲ ਜਨਤਾ ਨੂੰ ਕੀ ਅਪੀਲ ਕਰੋਗੇ? ਕਿਉਂਕਿ ਹਰ ਪਾਰਟੀ ਦੇ ਆਪਣੇ ਦਾਅਵੇ ਹੈਗੇ ਆ, ਕਈ ਵਾਰ ਲੋਕੀ ਗੁੰਮਰਾਹ ਵੀ ਹੋ ਜਾਂਦੇ ਨੇ, ਅਸਲੀ ਹੀਰੇ ਨੂੰ ਨਹੀਂ ਪਛਾਣ ਸਕਦੇ। ਰਾਜਾ ਵੜਿੰਗ ਸਾਹਿਬ ਵਧੀਆ ਕੰਮ ਕਰ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਲੋਕੀ ਉਹਨਾਂ ਨੂੰ, ਜੋ ਪਿਛਲੀ ਵਾਰ ਵੀ ਅੱਠ ਸੀਟਾਂ ਮਿਲੀ ਸੀਗੀਆਂ, ਬਾਕੀ ਆਮ ਆਦਮੀ ਪਾਰਟੀ ਨੂੰ ਇੱਕ ਸੀਟ ਮਿਲੀ ਸੀ, ਬੀਜੇਪੀ ਨੂੰ ਦੋ, ਅਕਾਲੀ ਦਲ ਨੂੰ ਦੋ, ਪਰ ਜੋ ਆਮ ਆਦਮੀ ਪਾਰਟੀ ਨੇ ਨਾਅਰਾ ਦਿੱਤਾ ਤੇਰਾਂ ਵਿੱਚੋਂ ਤੇਰਾਂ ਸੀਟਾਂ, ਉਹਨਾਂ ਦਾ ਤਾਂ ਕਹਿਣਾ ਬਣਦਾ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਤਾਂ ਇੱਕ ਸੀਟ ਮਿਲੀ ਸੀ। ਤੇ ਕਾਂਗਰਸ ਜਿਹੜੀ ਹੈਗੀ ਹੈ ਉਹ ਅੱਠ ਸੀਟਾਂ ਲੈ ਕੇ ਵੀ ਇੰਨੀ ਹਮੀਲੀ ਹਲੀਮੀ ਜੋ ਹੈਗੀ ਉਹਨਾਂ ਅੰਦਰ ਕਿੱਦਾਂ ਮੇਨਟੇਨ ਕਰਦੀ ਵੀ ਹੈ ਕਾਂਗਰਸ, ਇਹ ਥੋੜ੍ਹਾ ਦੱਸੋ।
ਦੇਖੋ, ਕੱਲਾ ਕਹਿਣਾ ਨਹੀਂ ਹੁੰਦਾ ਵੀ ਸਾਡੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਹੋ ਜਾਣਗੀਆਂ।
ਹਾਂ
ਇਹ ਵਿੱਚ ਦੇਖਣਾ ਪੈਂਦਾ ਵਿਕਾਸ। ਜੋ ਅੱਜ ਪੰਜਾਬ ਦਾ ਨਾਗਰਿਕ ਆ, ਪੰਜਾਬ ਦਾ ਵੋਟਰ ਹੈ, ਉਹ ਸਭ ਜਾਣਦਾ ਹੈ ਕਿ ਕਿਹੜੀ ਪਾਰਟੀ ਵਿਕਾਸ ਕਰ ਸਕਦੀ ਹੈ ਔਰ ਕਿਹੜੀ ਪਾਰਟੀ ਨੇ ਵਿਕਾਸ ਕੀਤਾ ਹੈ ਔਰ ਕਿਹੜੀ ਪਾਰਟੀ ਜੋ ਹੈ ਜੀ ਸੋਚ ਹੈ, ਸੋਚ ਤੇ ਪਹਿਰਾ ਦੇ ਰਹੀ ਹੈ। ਤੇ ਇਸ ਕਰਕੇ ਮੈਂ ਦੱਸਦਾ ਵੀ ਉਹ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਅਸੀਂ ਤੇਰਾਂ ਚੋਂ ਤੇਰਾਂ ਲੈ ਜਾਂਗੇ, ਤੁਹਾਡੇ ਕੋਲ ਰਿਜ਼ਲਟ ਆਉਣ ਵਾਲਾ। ਮੈਂ ਤੁਹਾਨੂੰ ਦੱਸਦਾ ਵਾਂ, ਕਾਂਗਰਸ ਜੋ ਪਾਰਟੀ ਹੈ ਅੱਠ ਤੋਂ ਲੈ ਕੇ ਦਸ ਸੀਟਾਂ ਲੈ ਕੇ ਹਾਸਲ ਕਰੇਗੀ।
ਹਾਂਜੀ, Thank you uncle, ਤੁਸੀਂ ਬਹੁਤ ਵਧੀਆ ਬੋਲਿਆ ਹੈਗਾ ਤੇ ਉਮੀਦ ਕਰਦੇ ਹਾਂ ਤੁਹਾਡੇ ਵਰਗੇ ਹੋਰ ਲੋਕ ਆਉਣ ਜੋ ਲੋਕਾਂ ਨੂੰ ਅਸਲੀ ਤਸਵੀਰ ਦੇਣ। ਸ਼ੁਕਰੀਆ ਤੁਸੀਂ ਆਏ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਉਮਰ ਦੇ ਵਿੱਚ ਵੀ ਪੂਰਾ ਐਕਸਪੀਰੀਅੰਸ ਉਹਨਾਂ ਨੇ ਤੁਹਾਨੂੰ ਦੱਸਤਾ ਹੈ। ਰਾਜਾ ਵੜਿੰਗ ਸਾਹਿਬ ਹੈਗੇ ਆ ਜੀ, ਹੱਥ ਬਦਲੇਗਾ ਹਾਲਾਤ ਨਾਲ ਕਾਂਗਰਸ, ਆਉਣ ਵਾਲੇ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਜੀ ਤੁਸੀਂ ਦੇਖ ਸਕਦੇ ਹੋ, ਨਾਲ ਰਾਜਾ ਵੜਿੰਗ ਸਾਹਿਬ। ਵੱਧ ਤੋਂ ਵੱਧ ਜੋ ਹੈ ਵੀਡੀਓ ਸ਼ੇਅਰ ਕਰ ਦਿਓ, ਵੋਟ ਜ਼ਰੂਰ ਪਾਓ। ਤੁਹਾਨੂੰ ਲੱਗਦਾ ਰਾਜਾ ਵੜਿੰਗ ਸਾਹਿਬ ਵਧੀਆ ਕੰਮ ਕਰ ਰਹੇ ਆ, ਵੋਟ ਪਾਓ। ਮਿਲਦੇ ਆ ਤੁਹਾਨੂੰ ਅਗਲੀ ਵਾਰੀ। Thank you.